ਬਿਲਕੁਲ ਤੈਨਾਤ ਆ, ਅਲਰਟ, ਪੈਟਰੋਲਿੰਗ ਪਾਰਟੀਆਂ ਲੱਗੀਆਂ ਹੋਈਆਂ ਨੇ, ਨਾਕਾਬੰਦੀ ਕੀਤੀ ਹੋਈ ਆ। ਬਾਕੀ ਕਿਸੇ ਵੀ ਪ੍ਰੋਬਲਮ ਆਉਂਦੀ ਆ, ਜਿੰਨੇ ਵੀ ਕੈਂਡੀਡੇਟਸ ਆ ਉਹਨਾਂ ਨਾਲ ਸਾਡਾ ਸੰਪਰਕ ਆ, ਸੋ ਸਾਡੇ ਵੱਲੋਂ ਵੀ ਮੌਕੇ ਤੇ ਗਸ਼ਤ ਕੀਤੀ ਜਾ ਰਹੀ ਹੈ। ਸੋ ਇਹੋ ਜਿਹੀ ਕੋਈ ਸਮੱਸਿਆ ਨਹੀਂ।
ਸਰ, ਅੱਜ ਨਗਰ ਕੌਂਸਲ ਮੁੱਲਾਪੁਰ ਦਾਖਾ ਲਈ ਵੋਟਾਂ ਪੈ ਰਹੀਆਂ, ਮਾਹੌਲ ਖਰਾਬ ਹੋਣ ਦੇ ਬਾਰੇ ਵੀ ਕਿਹਾ ਜਾ ਰਿਹਾ ਵਾ, ਕੀ ਕਹੋਗੇ ਇਸ ਬਾਰੇ?
ਅੱਜ 21 ਦਸੰਬਰ ਨੂੰ ਜਿਹੜੀਆਂ ਐਮਸੀ ਦੀਆਂ ਇਲੈਕਸ਼ਨ ਹੋ ਰਹੀਆਂ ਨੇ 2024 ਦੀਆਂ ਜੀ, ਇਹਦੇ ਜਿਹੜੇ ਫਿਲਹਾਲ ਇਹ ਅਮਨ ਅਮਾਨ ਨਾਲ ਚੱਲ ਰਹੀਆਂ ਨੇਗੀਆਂ ਤੇ ਮੈਂ ਸਾਰੇ ਵੋਟਰਾਂ ਨੂੰ ਇਹ ਅਪੀਲ ਕਰਦਾਗਾ ਵੀ ਜਿਹੜਾ ਆਪਣੇ ਵੋਟ ਦੇ ਅਧਿਕਾਰ ਹੈਗਾ ਉਹਦੀ ਸੁਚੱਜੇ ਢੰਗ ਨਾਲ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਡਰ ਤੋਂ ਜਿਹੜਾ ਉਹਨੂੰ ਐਕਸਰਸਾਈਜ਼ ਕਰੋ।
ਸਰ, ਜਿਹੜੇ ਬਾਹਰੀ ਬੰਦੇ ਪਹੁੰਚੇ ਹੋਏ ਸ਼ਹਿਰ ਵਿੱਚ, ਉਹਨਾਂ ਨੂੰ ਕੀ ਸੰਦੇਸ਼ ਦਓਗੇ?
ਉਹਨਾਂ ਨੂੰ ਇਹੀ ਹੈ ਵੀ ਜਿਹੜੇ ਇੱਥੋਂ ਦੇ ਲੋਕਲ ਵੋਟਰ ਨੇ ਜੀ, ਇੱਥੇ ਉਹੀ ਹਾਜ਼ਰ ਰਹਿ ਸਕਦੇ ਨੇ। ਜੇ ਕੋਈ ਫਿਰ ਵੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਉਹਦੇ ਤੇ ਜਿਹੜੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਪੁਲਿਸ ਦਾ ਅੱਜ ਕੋਈ ਪ੍ਰਸ਼ਾਸਨ ਦਾ ਪ੍ਰਭਾਵ ਤਾਂ ਨਹੀਂ ਹੈਗਾ?
ਨਹੀਂ, ਬਿਲਕੁਲ ਅਸੀਂ ਜਿਹੜੀ ਇਹ ਜਿਹੜੀ ਹੈ ਬਿਲਕੁਲ ਉਹ ਬਿਨਾਂ ਕਿਸੇ ਦਬਾਅ ਤੋਂ ਜਿਹੜੇ ਇਹ ਚੱਲ ਰਹੇ ਨੇ।
ਕੀ ਚੱਕਰ ਕੀ ਸੀ?
ਕੋਈ ਨਾ ਖੜਾ ਹੋਵੇ, ਚੱਲਦੇ ਬੱਚੇ।
ਤੁਸੀਂ ਚੁੱਪ, ਨੂੰ ਮੈਂ ਬੁਲਾਇਆ ਨਹੀਂ, ਤੈਨੂੰ ਬੁਲਾਇਆ?
ਆਪਸ ਨਹੀਂ ਲੜਨਾ ਜੀ, ਆਪਸ ਨਹੀਂ ਲੜਨਾ। ਇੱਥੇ ਵੀ ਵਾਧੂ ਜਿੰਨਾ ਵੀ ਵੋਟ ਹੈ ਬਾਹਰ ਜਾਓ ਜੀ, ਚਲੋ।
ਜ਼ਬਾਨ ਜ਼ਿਆਦਾ ਚੱਲਦੀ ਆ।
ਜਿੰਨਾ ਵੀ ਇੱਥੇ ਵੋਟ ਹੈ ਬਾਹਰ ਚਲੋ।
ਤੁਸੀਂ ਮਿੰਟ ਕੋਲ ਜਾਓ, ਮੈਂ ਇੱਥੇ ਖੜੀ ਹਾਂ। ਜਾਓ।
ਸਾਰਿਆਂ ਨੇ
ਕਹਿਣ ਦਾ ਮਤਲਬ, ਪਰ ਮੈਂ ਬੋਲਿਆ ਨਹੀਂ, ਚਲੋ ਮੈਂ ਤਾਂ ਚਲਾ ਹਾਂ, ਸਮਝ ਗਿਆ ਮੈਂ ਤੁਹਾਡੀ ਗੱਲ, ਮੈਂ ਚਲਿਆ ਜਾਂਦਾ ਜੀ, ਉਹ ਨਹੀਂ ਗੱਲ ਹੈ।
ਮੈਂ ਤੈਨੂੰ ਗਲਤ ਨਹੀਂ ਕਿਹਾ।
ਪਰ ਮੈਂ ਇਹਨਾਂ ਨੂੰ ਗੋਪੀ ਤੋਂ ਮਾਰ ਕੇ
ਮੈਂ ਗਲਤ ਮੈਂ ਨਹੀਂ ਕਹਿ ਰਿਹਾ, ਹੁਣ ਮੈਂ ਮਾਹੌਲ ਖਰਾਬ ਪਹਿਲਾਂ ਸਮਝ ਗਿਆ ਆਪਾਂ ਕਿਉਂ ਕਰਾਉਣਾ
ਉਹ ਮਾਰਨ ਲੱਗਿਆ ਵਾ ਆਪਾਂ ਨੂੰ।
ਯਾਰ, ਮੈਂ ਉਹਦਾ ਗੱਲ ਨਹੀਂ, ਮੈਂ ਉਹ ਕਹੀ ਨਹੀਂ, ਮੈਂ ਤਾਂ ਗੱਲ ਨਹੀਂ ਕੀਤੀ ਵੀ ਇਹ ਸਹੀ ਹੈ ਜਾਂ ਉਹ ਸਹੀ ਹੈ। ਮੈਂ ਤਾਂ ਹੁਣ ਕਹਿ ਰਿਹਾ ਵੀ ਹੁਣ ਨਾ ਲੜਾਈ ਹੋਈ, ਬਾਹਰਲਾ ਬੰਦਾ ਨਹੀਂ ਹੋਣਾ।
ਚਲੋ ਅਸੀਂ ਚਲੇ ਜਾਂਦੇ ਹਾਂ ਜੀ। ਦਾਖੇ ਵਾਲਾ ਤਜਿੰਦਰ ਵੀ ਬਾਹਰ ਲਾਈ ਆ, ਉਹਨੂੰ ਵੀ ਭੇਜ।
ਮੈਂ ਕਿਸੇ ਨੂੰ ਨਹੀਂ ਕਹਿਣਾ।
ਹਾਂ, ਉਹਨੂੰ ਵੀ ਭੇਜ ਦਿਓ, ਖੜਾ ਉਹਨੂੰ ਵੀ ਭੇਜ।
ਮੈਂ ਕਿਸੇ ਨੂੰ
ਇਹ ਮੈਂ ਜਾਂਦਾ ਜੀ, ਤੁਹਾਡੇ ਸਾਹਮਣੇ ਚਲੇ ਜਾਂਦੇ ਹਾਂ। ਬਾਕੀ ਤਜਿੰਦਰ ਨੂੰ ਵੀ ਭੇਜ ਦਿਓ।
ਬਿਲਕੁਲ ਜਿਹੜੀ ਹੈ।
ਹਾਂ, ਉਹਨੂੰ ਵੀ ਭੇਜ ਦਿਓ।
ਖਤਮ ਕਰੋ।
ਕਿ ਮਾਮੂਲੀ ਜੀ ਕੋਈ ਤਕਰਾਰਬਾਜ਼ੀ ਹੋਈ ਆ ਆਪਸ ਵਿੱਚ ਵਰਕਰਾਂ ਦਾ, ਕੀ ਕਹਿਣਾ ਸਰ ਬਾਈ?
ਇਹ ਅੱਜ 21 ਦਸੰਬਰ 2024, ਜਿਵੇਂ ਕਿ ਮੁੱਲਾਪੁਰ ਦਾਖਾ ਵਿੱਚ ਮਿਊਨਿਸਪਲ ਕੌਂਸਲ ਦੀਆਂ ਵੋਟਾਂ ਚੱਲ ਰਹੀਆਂ ਨੇ। ਸੋ ਅਸੀਂ ਇੱਥੇ ਸ਼ਹੀਦ
ਸੀਨੀਅਰ ਕਰਨਲ ਹਰਚਰਨ ਸਿੰਘ ਜੀ।
ਹਰਚਰਨ ਸਿੰਘ ਦਾਖਾ ਵਿਖੇ ਖੜੇ ਹਾਂ।
ਸਿੰਘ ਸੇਖੋਂ ਜੀ।
ਸੋ ਇੱਥੇ ਜੀ ਤਿੰਨ ਵਾਰਡਾਂ ਦੀਆਂ ਵੋਟਾਂ ਹੋ ਰਹੀਆਂ ਨੇ। ਸੋ ਇੱਥੇ ਲੜਾਈ ਝਗੜੇ ਵਾਲੀ ਕੋਈ ਗੱਲਬਾਤ ਨਹੀਂ, ਆਪਸ ਵਿੱਚ ਮਾਮੂਲੀ ਗੱਲਬਾਤ ਜ਼ਰੂਰ ਹੋਈ ਸੀ। ਸਾਡੀ ਪੁਲਿਸ ਫੋਰਸ ਬਿਲਕੁਲ ਤੈਨਾਤ ਆ, ਅਲਰਟ, ਪੈਟਰੋਲਿੰਗ ਪਾਰਟੀਆਂ ਲੱਗੀਆਂ ਹੋਈਆਂ ਨੇ, ਨਾਕਾਬੰਦੀ ਕੀਤੀ ਹੋਈ ਆ। ਬਾਕੀ ਕਿਸੇ ਵੀ ਪ੍ਰੋਬਲਮ ਆਉਂਦੀ ਆ, ਜਿੰਨੇ ਵੀ ਕੈਂਡੀਡੇਟਸ ਆ ਉਹਨਾਂ ਨਾਲ ਸਾਡਾ ਸੰਪਰਕ ਆ। ਸੋ ਸਾਡੇ ਵੱਲੋਂ ਵੀ ਮੌਕੇ ਤੇ ਗਸ਼ਤ ਕੀਤੀ ਜਾ ਰਹੀ ਹੈ। ਸੋ ਇਹੋ ਜਿਹੀ ਕੋਈ ਸਮੱਸਿਆ ਨਹੀਂ।
ਸਰ, ਅੱਜ ਨਗਰ ਕੌਂਸਲ ਮੁੱਲਾਪੁਰ ਦਾਖਾ ਲਈ ਵੋਟਾਂ ਪੈ ਰਹੀਆਂ, ਮਾਹੌਲ ਖਰਾਬ ਹੋਣ ਦੇ ਬਾਰੇ ਵੀ ਕਿਹਾ ਜਾ ਰਿਹਾ ਵਾ, ਕੀ ਕਹੋਗੇ ਇਸ ਬਾਰੇ?
ਅੱਜ 21 ਦਸੰਬਰ ਨੂੰ ਜਿਹੜੀਆਂ ਐਮਸੀ ਦੀਆਂ ਇਲੈਕਸ਼ਨ ਹੋ ਰਹੀਆਂ ਨੇ 2024 ਦੀਆਂ ਜੀ, ਇਹਦੇ ਜਿਹੜੇ ਫਿਲਹਾਲ ਇਹ ਅਮਨ ਅਮਾਨ ਨਾਲ ਚੱਲ ਰਹੀਆਂ ਨੇਗੀਆਂ ਤੇ ਮੈਂ ਸਾਰੇ ਵੋਟਰਾਂ ਨੂੰ ਇਹ ਅਪੀਲ ਕਰਦਾਗਾ ਵੀ ਜਿਹੜਾ ਆਪਣੇ ਵੋਟ ਦੇ ਅਧਿਕਾਰ ਹੈਗਾ ਉਹਦੀ ਸੁਚੱਜੇ ਢੰਗ ਨਾਲ, ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਡਰ ਤੋਂ ਜਿਹੜਾ ਉਹਨੂੰ ਐਕਸਰਸਾਈਜ਼ ਕਰੋ।
ਸਰ, ਜਿਹੜੇ ਬਾਹਰੀ ਬੰਦੇ ਪਹੁੰਚੇ ਹੋਏ ਆ ਸ਼ਹਿਰ ਵਿੱਚ, ਉਹਨਾਂ ਨੂੰ ਕੀ ਸੰਦੇਸ਼ ਦਓਗੇ?
ਉਹਨਾਂ ਨੂੰ ਇਹੀ ਆ ਵੀ ਜਿਹੜੇ ਇੱਥੋਂ ਦੇ ਲੋਕਲ ਵੋਟਰ ਨੇ ਜੀ, ਇੱਥੇ ਉਹੀ ਹਾਜ਼ਰ ਰਹਿ ਸਕਦੇ ਨੇ। ਜੇ ਕੋਈ ਫਿਰ ਵੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਉਹਦੇ ਤੇ ਜਿਹੜੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਪੁਲਿਸ ਦਾ ਅੱਜ ਕੋਈ ਪ੍ਰਸ਼ਾਸਨ ਦਾ ਪ੍ਰਭਾਵ ਤਾਂ ਨਹੀਂ ਹੈਗਾ?
ਨਹੀਂ, ਬਿਲਕੁਲ ਅਸੀਂ ਜਿਹੜੀ ਇਹ ਜਿਹੜੀ ਹੈ ਬਿਲਕੁਲ ਉਹ ਬਿਨਾਂ ਕਿਸੇ ਦਬਾਅ ਤੋਂ ਜਿਹੜੇ ਇਹ ਚੱਲ ਰਹੇ ਨੇ।
ਕੀ ਚੱਕਰ ਕੀ ਸੀ?
ਉਹ ਤੇਰੀ ਚੌਕ ਨੂੰ ਮੈਂ ਬੁਲਾਇਆ ਨਹੀਂ, ਤੈਨੂੰ ਬੁਲਾਇਆ?
ਆਪਸ ਨਹੀਂ ਲੜਨਾ ਜੀ, ਆਪਸ ਨਹੀਂ ਲੜਨਾ। ਇੱਥੇ ਕੋਈ ਵਾਧੂ ਘੱਟ ਜਿੰਨਾ ਵੀ ਵੋਟ ਹੈ ਬਾਹਰ ਜਾਓ ਜੀ, ਚਲੋ।
ਜ਼ਬਾਨ ਜ਼ਿਆਦਾ ਚੱਲਦੀ ਆ।
ਜਿੰਨਾ ਵੀ ਵੋਟ ਹੈ ਬਾਹਰ ਚਲੋ।
ਤੁਸੀਂ ਮੇਰੇ ਕੋਲ ਜਾਓ, ਮੈਂ ਇੱਥੇ ਖੜੀ ਹਾਂ। ਜਾਓ ਤੁਸੀਂ।
ਕਹਿਣ ਦਾ ਮਤਲਬ, ਪਰ ਮੈਂ ਬੋਲਿਆ ਨਹੀਂ, ਚਲੋ ਮੈਂ ਹਾਂ ਸਮਝ ਗਿਆ, ਮੈਂ ਤੁਹਾਡੀ ਗੱਲ, ਮੈਂ ਚਲਿਆ ਜਾਂਦਾ ਜੀ, ਉਹ ਨਹੀਂ ਕੋਈ ਗੱਲ ਹੈ, ਪਰ ਮੈਂ ਇਹਨਾਂ ਨੂੰ ਗੋਪੀ ਤੋਂ ਮਰ।
ਮੈਂ ਨਹੀਂ ਉਹ ਕਰ ਰਿਹਾ, ਮੈਂ ਕਹਿੰਦਾ ਹੁਣ ਮੇਰਾ ਮਾਹੌਲ ਖਰਾਬ ਨਹੀਂ, ਪਹਿਲਾਂ ਸਮਝ ਗਏ ਆਪਾਂ ਕਿਉਂ ਕਰਾਉਣਾ ਯਾਰ। ਮੈਂ ਉਹਦਾ ਗੱਲ ਨਹੀਂ, ਮੈਂ ਉਹ ਕਹੀ ਨਹੀਂ, ਮੈਂ ਤਾਂ ਗੱਲ ਨਹੀਂ ਕੀਤੀ ਕਿ ਵੀ ਇਹ ਸਹੀ ਹੈ ਜਾਂ ਉਹ ਸਹੀ ਨੇ।
ਚਲੋ ਕੋਈ ਗੱਲ ਨਹੀਂ, ਨਹੀਂ ਠੀਕ ਹੈ, ਅਸੀਂ ਚਲੇ ਜਾਂਦੇ ਹਾਂ।
ਮੈਂ ਤਾਂ ਹੁਣ ਕਹਿ ਰਿਹਾ ਵੀ ਹੁਣ ਨਾ ਲੜਾਈ ਹੋ ਜਾਊਗੀ, ਬਾਹਰਲਾ ਬੰਦਾ ਨਹੀਂ ਹੋਣਾ ਚਾਹੀਦਾ।
ਚਲੋ ਅਸੀਂ ਚਲੇ ਜਾਂਦੇ ਹਾਂ ਜੀ। ਉਹ ਦਾਖੇ ਵਾਲਾ ਤਜਿੰਦਰ ਵੀ ਬਾਹਰ ਲਾਈ ਆ, ਉਹਨੂੰ ਵੀ ਭੇਜ।
ਹਾਂ ਹਾਂ, ਬਸ ਠੀਕ ਹੈ, ਮੈਂ ਕਿਸੇ ਨੂੰ ਨਹੀਂ ਕਹਿਣਾ ਸਾਰਿਆਂ ਨੂੰ ਯਾਰ, ਮੈਂ ਕਿਸੇ ਨੂੰ ਠੀਕ ਹੈ ਜੀ,
ਹਾਂ, ਉਹਨੂੰ ਵੀ ਭੇਜ ਦਿਓ, ਖੜਾ ਉਹ, ਉਹਨੂੰ ਵੀ ਭੇਜ। ਇਹ ਮੈਂ ਜਾਂਦਾ ਜੀ, ਤੁਹਾਡੇ ਸਾਹਮਣੇ ਚਲੇ ਜਾਂਦੇ ਆ। ਬਾਕੀ ਤਜਿੰਦਰ ਨੂੰ ਵੀ ਭੇਜ ਦਿਓ।
ਉਹਨੂੰ ਬਿਲਕੁਲ ਜਿਹੜੀ ਹੈ ਗੱਲ ਬਿਲਕੁਲ।
ਹਾਂ, ਉਹਨੂੰ ਵੀ ਭੇਜ ਦਿਓ।
ਕਿ ਮਾਮੂਲੀ ਜੀ ਕੋਈ ਤਕਰਾਰਬਾਜ਼ੀ ਹੋਈ ਆ ਆਪਸ ਵਿੱਚ ਵਰਕਰਾਂ ਦਾ, ਕੀ ਕਹਿਣਾ ਸਰ ਬਾਈ?
ਨਹੀਂ, ਅੱਜ 21 ਦਸੰਬਰ 2024, ਜਿਵੇਂ ਕਿ ਮੁੱਲਾਪੁਰ ਦਾਖਾ ਵਿੱਚ ਮਿਊਨਿਸਪਲ ਕੌਂਸਲ ਦੀਆਂ ਵੋਟਾਂ ਚੱਲ ਰਹੀਆਂ ਨੇ। ਸੋ ਅਸੀਂ ਇੱਥੇ ਸ਼ਹੀਦ
ਸੀਨੀਅਰ ਕਰਨਲ ਹਰਚਰਨ ਸਿੰਘ
ਹਰਚਰਨ ਸਿੰਘ ਸਕੂਲ ਦਾਖਾ ਵਿਖੇ ਖੜ੍ਹੇ ਹਾਂ।
ਸਿੰਘ ਸੇਖੋਂ ਜੀ।
ਸੋ ਇੱਥੇ ਜੀ ਤਿੰਨ ਵਾਰਡਾਂ ਦੀਆਂ ਵੋਟਾਂ ਹੋ ਰਹੀਆਂ ਨੇ। ਸੋ ਇੱਥੇ ਲੜਾਈ ਝਗੜੇ ਵਾਲੀ ਕੋਈ ਗੱਲਬਾਤ ਨਹੀਂ, ਆਪਸ ਵਿੱਚ ਮਾਮੂਲੀ ਗੱਲਬਾਤ ਜ਼ਰੂਰ ਹੋਈ ਸੀ। ਸਾਡੀ ਪੁਲਿਸ ਫੋਰਸ ਬਿਲਕੁਲ ਤੈਨਾਤ ਆ, ਅਲਰਟ, ਪੈਟਰੋਲਿੰਗ ਪਾਰਟੀਆਂ ਲੱਗੀਆਂ ਹੋਈਆਂ ਨੇ, ਨਾਕਾਬੰਦੀ ਕੀਤੀ ਹੋਈ ਆ। ਬਾਕੀ ਕਿਸੇ ਵੀ ਪ੍ਰੋਬਲਮ ਆਉਂਦੀ ਆ, ਜਿੰਨੇ ਵੀ ਕੈਂਡੀਡੇਟਸ ਆ ਉਹਨਾਂ ਨਾਲ ਸਾਡਾ ਸੰਪਰਕ ਆ। ਸੋ ਸਾਡੇ ਵੱਲੋਂ ਵੀ ਮੌਕੇ 'ਤੇ ਗਸ਼ਤ ਕੀਤੀ ਜਾ ਰਹੀ ਹੈ। ਸੋ ਇਹੋ ਜਿਹੀ ਕੋਈ ਸਮੱਸਿਆ ਨਹੀਂ।
ਸਰ, ਅੱਜ ਨਗਰ ਕੌਂਸਲ ਮੁੱਲਾਪੁਰ ਦਾਖਾ ਲਈ ਵੋਟਾਂ ਪੈ ਰਹੀਆਂ, ਮਾਹੌਲ ਖਰਾਬ ਹੋਣ ਦੇ ਬਾਰੇ ਵੀ ਕਿਹਾ ਜਾ ਰਿਹਾ ਵਾ, ਕੀ ਕਹੋਗੇ ਇਸ ਬਾਰੇ?
ਅੱਜ 21 ਦਸੰਬਰ ਨੂੰ ਜਿਹੜੀਆਂ ਐਮਸੀ ਦੀਆਂ ਇਲੈਕਸ਼ਨ ਹੋ ਰਹੀਆਂ ਨੇ 2024 ਦੀਆਂ ਜੀ, ਇਹਦੇ ਜਿਹੜੇ ਫਿਲਹਾਲ ਇਹ ਅਮਨ ਅਮਾਨ ਨਾਲ ਚੱਲ ਰਹੀਆਂ ਨੇਗੀਆਂ ਤੇ ਮੈਂ ਸਾਰੇ ਵੋਟਰਾਂ ਨੂੰ ਇਹ ਅਪੀਲ ਕਰਦਾਗਾ ਵੀ ਜਿਹੜਾ ਆਪਣੇ ਵੋਟ ਦੇ ਅਧਿਕਾਰ ਹੈਗਾ ਉਹਦੀ ਸੁਚੱਜੇ ਢੰਗ ਨਾਲ, ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਡਰ ਤੋਂ ਜਿਹੜਾ ਉਹਨੂੰ ਐਕਸਰਸਾਈਜ਼ ਕਰੋ।
ਸਰ, ਜਿਹੜੇ ਬਾਹਰੀ ਬੰਦੇ ਪਹੁੰਚੇ ਹੋਏ ਆ ਸ਼ਹਿਰ ਵਿੱਚ, ਉਹਨਾਂ ਨੂੰ ਕੀ ਸੰਦੇਸ਼ ਦਓਗੇ?
ਉਹਨਾਂ ਨੂੰ ਇਹੀ ਆ ਵੀ ਜਿਹੜੇ ਇੱਥੋਂ ਦੇ ਲੋਕਲ ਵੋਟਰ ਨੇ ਜੀ, ਇੱਥੇ ਉਹੀ ਹਾਜ਼ਰ ਰਹਿ ਸਕਦੇ ਨੇ। ਜੇ ਕੋਈ ਫਿਰ ਵੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਉਹਦੇ ਤੇ ਜਿਹੜੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਪੁਲਿਸ ਦਾ ਅੱਜ ਕੋਈ ਪ੍ਰਸ਼ਾਸਨ ਦਾ ਪ੍ਰਭਾਵ ਤਾਂ ਨਹੀਂ ਹੈਗਾ?
ਨਹੀਂ, ਬਿਲਕੁਲ ਅਸੀਂ ਜਿਹੜੀ ਇਹ ਜਿਹੜੀ ਹੈ ਬਿਲਕੁਲ ਉਹ ਬਿਨਾਂ ਕਿਸੇ ਦਬਾਅ ਤੋਂ ਜਿਹੜੇ ਇਹ ਚੱਲ ਰਹੇ ਨੇ।
ਕੀ ਚੱਕਰ ਕੀ ਸੀ?
ਕੋਈ ਨਾ ਖੜਾ ਹੋਵੇ, ਚੱਲਦੇ ਬੱਚੇ।
ਉਹ ਤੁਸੀਂ ਚੁੱਪ ਕਰੋ, ਮੈਂ ਬੁਲਾਇਆ ਨਹੀਂ ਤੈਨੂੰ, ਬੁਲਾਇਆ?
ਆਪਸ ਹੀ ਲੜਨਾ ਜੀ, ਆਪਸ ਹੀ ਨਹੀਂ ਲੜਨਾ ਜੀ, ਆਪਸ ਨਹੀਂ ਲੜਨਾ। ਇੱਥੇ ਵੀ ਵਾਧੂ ਜ਼ਬਾਨ ਜਿੰਨਾ ਵੀ ਵੋਟ ਹੈ ਬਾਹਰ ਜਾਓ ਜੀ, ਚਲੋ।
ਸਾਰੇ ਚੱਲਦੀ ਆ।
ਜਿੰਨਾ ਵੀ ਵੋਟ ਹੈ ਬਾਹਰ ਚਲੋ।
ਤੁਸੀਂ ਮੇਰੇ ਕੋਲ ਜਾਓ, ਮੈਂ ਇੱਥੇ ਖੜੀ ਹਾਂ। ਜਾਓ ਤੁਸੀਂ।
ਸਾਰਿਆਂ ਨੇ।
ਕਹਿਣ ਦਾ ਮਤਲਬ, ਪਰ ਮੈਂ ਬੋਲਿਆ ਨਹੀਂ, ਚਲੋ ਮੈਂ ਤਾਂ ਚਲਾ ਜਾਂਦਾ।
ਮੈਂ ਤੈਨੂੰ ਗਲਤ ਨਹੀਂ ਕਹਿ ਰਿਹਾ,
ਹਾਂ, ਸਮਝ ਗਿਆ ਮੈਂ ਤੁਹਾਡੀ ਗੱਲ, ਮੈਂ ਚਲਾ ਜਾਂਦਾ ਜੀ, ਕੋਈ ਚੱਕਰ ਹੈ, ਪਰ ਮੈਂ ਇਹਨਾਂ ਨੂੰ ਗੋਪੀ ਤੋਂ ਮਰਜ਼ੀ
ਮੈਂ ਗਲਤ, ਮੈਂ ਕੋਈ ਨਹੀਂ ਕਹਿ ਰਿਹਾ, ਮੈਂ ਕਹਿੰਦਾ ਹੁਣ ਨਾ ਮਾਹੌਲ ਖਰਾਬ ਹੋ, ਪਹਿਲਾਂ ਸਮਝ ਕੇ ਆਪਾਂ ਕਿਉਂ ਕਰਾਉਣਾ ਯਾਰ। ਮੈਂ ਉਹਦਾ ਗੱਲ ਨਹੀਂ, ਮੈਂ ਉਹ ਕਹੀ ਨਹੀਂ, ਮੈਂ ਤਾਂ ਉਹ ਗੱਲ ਨਹੀਂ ਕੀਤੀ ਕਿ ਵੀ ਇਹ ਸਹੀ ਹੈ ਜਾਂ ਉਹ ਸਹੀ ਨੇ।
ਚਲੋ ਕੋਈ ਗੱਲ ਨਹੀਂ, ਨਹੀਂ ਠੀਕ ਹੈ, ਅਸੀਂ ਚਲੇ ਜਾਂਦੇ ਹਾਂ, ਕੋਈ ਗੱਲ
ਮੈਂ ਤਾਂ ਹੁਣ ਕਹਿ ਰਿਹਾ ਵੀ ਹੁਣ ਨਾ ਲੜਾਈ ਹੋਵੇ, ਬਾਹਰਲਾ ਬੰਦਾ ਨਹੀਂ ਹੋਣਾ ਚਾਹੀਦਾ।
ਚਲੋ ਅਸੀਂ ਚਲੇ ਜਾਂਦੇ ਹਾਂ ਜੀ।
ਹਾਂ, ਬਸ ਠੀਕ ਹੈ,
ਉਹ ਦਾਖੇ ਵਾਲਾ ਤਜਿੰਦਰ ਵੀ ਬਾਹਰ ਲਈ ਆ, ਉਹਨੂੰ ਵੀ ਭੇਜ।
ਮੈਂ ਕਿਸੇ ਨੂੰ ਨਹੀਂ ਕਹਿਣਾ, ਸਾਰਿਆਂ ਨੂੰ ਯਾਰ, ਮੈਂ ਕਿਸੇ ਨੂੰ
ਹਾਂ, ਉਹਨੂੰ ਵੀ ਭੇਜ ਦਿਓ, ਖੜਾ ਉਹ, ਉਹਨੂੰ ਵੀ ਭੇਜ। ਇਹ ਮੈਂ ਜਾਂਦਾ ਜੀ, ਤੁਹਾਡੇ ਸਾਹਮਣੇ ਚਲੇ ਜਾਂਦੇ ਆ।
ਬਾਹਰਲੇ ਜਤਿੰਦਰ ਨੂੰ ਵੀ ਕਹਿ ਦਿਓ, ਇਹਨੂੰ ਵੀ ਕਹਿ ਦਿਓ ਉਹਨੂੰ, ਬਿਲਕੁਲ ਜਿਹੜੀ ਜਾਇਜ਼ ਗੱਲ ਹੈ।
ਬਾਕੀ ਤਜਿੰਦਰ ਨੂੰ ਵੀ ਭੇਜ ਦਿਓ। ਹਾਂ, ਉਹਨੂੰ ਵੀ ਭੇਜ ਦਿਓ।
ਕਿ ਮਾਮੂਲੀ ਜੀ ਕੋਈ ਤਕਰਾਰਬਾਜ਼ੀ ਹੋਈ ਆ ਆਪਸ ਵਿੱਚ ਵਰਕਰਾਂ ਦਾ, ਕੀ ਕਹਿਣਾ ਸਰ ਬਾਈ?
ਇਹ ਅੱਜ 21 ਦਸੰਬਰ 2024, ਜਿਵੇਂ ਕਿ ਮੁੱਲਾਪੁਰ ਦਾਖਾ ਵਿੱਚ ਮਿਊਨਿਸਪਲ ਕੌਂਸਲ ਦੀਆਂ ਵੋਟਾਂ ਚੱਲ ਰਹੀਆਂ ਨੇ। ਸੋ ਅਸੀਂ ਇੱਥੇ ਸ਼ਹੀਦ
ਸੀਨੀਅਰ ਕਰਨਲ ਹਰਚਰਨ ਸਿੰਘ ਜੀ।
ਹਰਚੰਦ ਸਿੰਘ ਸਕੂਲ ਦਾਖਾ ਵਿਖੇ ਖੜੇ ਹਾਂ।
ਸਿੰਘ ਸੇਖੋਂ ਜੀ।
ਸੋ ਇੱਥੇ ਜੀ ਤਿੰਨ ਵਾਰਡਾਂ ਦੀਆਂ ਵੋਟਾਂ ਹੋ ਰਹੀਆਂ ਨੇ। ਸੋ ਇੱਥੇ ਲੜਾਈ ਝਗੜੇ ਵਾਲੀ ਕੋਈ ਗੱਲਬਾਤ ਨਹੀਂ, ਆਪਸ ਵਿੱਚ ਮਾਮੂਲੀ ਗੱਲਬਾਤ ਜ਼ਰੂਰ ਹੋਈ ਸੀ। ਸਾਡੀ ਪੁਲਿਸ ਫੋਰਸ ਬਿਲਕੁਲ ਤੈਨਾਤ ਆ, ਅਲਰਟ, ਪੈਟਰੋਲਿੰਗ ਪਾਰਟੀਆਂ ਲੱਗੀਆਂ ਹੋਈਆਂ ਨੇ, ਨਾਕਾਬੰਦੀ ਕੀਤੀ ਹੋਈ ਆ। ਬਾਕੀ ਕਿਸੇ ਵੀ ਪ੍ਰੋਬਲਮ ਆਉਂਦੀ ਆ, ਜਿੰਨੇ ਵੀ ਕੈਂਡੀਡੇਟਸ ਆ ਉਹਨਾਂ ਨਾਲ ਸਾਡਾ ਸੰਪਰਕ ਆ। ਸੋ ਸਾਡੇ ਵੱਲੋਂ ਵੀ ਮੌਕੇ ਤੇ ਗਸ਼ਤ ਕੀਤੀ ਜਾ ਰਹੀ ਹੈ। ਸੋ ਇਹੋ ਜਿਹੀ ਕੋਈ ਸਮੱਸਿਆ ਨਹੀਂ।
ਸਰ, ਅੱਜ ਨਗਰ ਕੌਂਸਲ ਮੁੱਲਾਪੁਰ ਦਾਖਾ ਲਈ ਵੋਟਾਂ ਪੈ ਰਹੀਆਂ, ਮਾਹੌਲ ਖਰਾਬ ਹੋਣ ਦੇ ਬਾਰੇ ਵੀ ਕਿਹਾ ਜਾ ਰਿਹਾ ਵਾ, ਕੀ ਕਹੋਗੇ ਇਸ ਬਾਰੇ?
ਅੱਜ 21 ਦਸੰਬਰ ਨੂੰ ਜਿਹੜੀਆਂ ਐਮਸੀ ਦੀਆਂ ਇਲੈਕਸ਼ਨ ਹੋ ਰਹੀਆਂ ਨੇ 2024 ਦੀਆਂ ਜੀ, ਇਹਦੇ ਜਿਹੜੇ ਫਿਲਹਾਲ ਇਹ ਅਮਨ ਅਮਾਨ ਨਾਲ ਚੱਲ ਰਹੀਆਂ ਨੇਗੀਆਂ, ਤੇ ਮੈਂ ਸਾਰੇ ਵੋਟਰਾਂ ਨੂੰ ਇਹ ਅਪੀਲ ਕਰਦਾਗਾ ਵੀ ਜਿਹੜਾ ਆਪਣੇ ਵੋਟ ਦੇ ਅਧਿਕਾਰ ਹੈਗਾ ਉਹਦੀ ਸੁਚੱਜੇ ਢੰਗ ਨਾਲ, ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਡਰ ਤੋਂ ਜਿਹੜਾ ਉਹਨੂੰ ਐਕਸਰਸਾਈਜ਼ ਕਰੋ।
ਸਰ, ਜਿਹੜੇ ਬਾਹਰੀ ਬੰਦੇ ਪਹੁੰਚੇ ਹੋਏ ਆ ਸ਼ਹਿਰ ਵਿੱਚ, ਉਹਨਾਂ ਨੂੰ ਕੀ ਸੰਦੇਸ਼ ਦਓਗੇ?
ਉਹਨਾਂ ਨੂੰ ਇਹੀ ਹੈ ਵੀ ਜਿਹੜੇ ਇੱਥੋਂ ਦੇ ਲੋਕਲ ਵੋਟਰ ਨੇ ਜੀ, ਇੱਥੇ ਉਹੀ ਹਾਜ਼ਰ ਰਹਿ ਸਕਦੇ ਨੇ। ਜੇ ਕੋਈ ਫਿਰ ਵੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਉਹਦੇ ਤੇ ਜਿਹੜੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਪੁਲਿਸ ਦਾ ਅੱਜ ਕੋਈ ਪ੍ਰਸ਼ਾਸਨ ਦਾ ਪ੍ਰਭਾਵ ਤਾਂ ਨਹੀਂ ਹੈਗਾ?
ਨਹੀਂ, ਬਿਲਕੁਲ ਅਸੀਂ ਜਿਹੜੀ ਹੈ ਬਿਲਕੁਲ ਉਹ ਬਿਨਾਂ ਕਿਸੇ ਦਬਾਅ ਤੋਂ ਜਿਹੜੇ ਇਹ ਚੱਲ ਰਹੇ ਨੇ।
ਕੀ ਚੱਕਰ ਕੀ ਸੀ?
ਉਹ ਤੁਸੀਂ ਚੁੱਪ, ਤੁਹਾਨੂੰ ਮੈਂ ਬੁਲਾਇਆ ਨਹੀਂ, ਤੈਨੂੰ ਬੁਲਾਇਆ?
ਆਪਸ ਨਹੀਂ ਲੜਨਾ ਜੀ, ਆਪਸ ਨਹੀਂ ਲੜਨਾ ਜੀ, ਆਪਸ ਨਹੀਂ ਲੜਨਾ। ਇੱਥੇ ਵੀ ਵਾਧੂ ਜਿੰਨਾ ਵੀ ਵੋਟ ਹੈ ਬਾਹਰ ਜਾਓ ਜੀ, ਚਲੋ।
ਜ਼ਬਾਨ ਜ਼ਿਆਦਾ ਚੱਲਦੀ ਆ।
ਜਿੰਨਾ ਵੀ ਇੱਥੇ ਵੋਟ ਹੈ ਬਾਹਰ ਚਲੋ।
ਤੁਸੀਂ ਮਿੰਟ ਕੋਲ ਜਾਓ, ਮੈਂ ਇੱਥੇ ਖੜੀ ਹਾਂ। ਜਾਓ ਤੁਸੀਂ।
ਸਾਰਿਆਂ ਨੇ।
ਕਹਿਣ ਦਾ ਮਤਲਬ, ਪਰ ਮੈਂ ਬੋਲਿਆ ਨਹੀਂ, ਚਲੋ ਮੈਂ ਤਾਂ ਚਲਾ ਜਾਂਦਾ।
ਮੈਂ ਤੈਨੂੰ ਗਲਤ ਨਹੀਂ ਕਿਹਾ।
ਹਾਂ, ਸਮਝ ਗਿਆ ਮੈਂ ਤੁਹਾਡੀ ਗੱਲ, ਮੈਂ ਚਲਿਆ ਜਾਂਦਾ ਜੀ, ਕੋਈ ਚੱਕਰ ਹੈ, ਪਰ ਮੈਂ ਇਹਨਾਂ ਨੂੰ ਗੋਪੀ ਤੋਂ ਮਰਜ਼ੀ
ਮੈਂ ਗਲਤ, ਮੈਂ ਉਹ ਕਹਿੰਦਾ, ਮੈਂ ਕਹਿੰਦਾ ਹੁਣ ਨਾ ਮਾਹੌਲ ਖਰਾਬ, ਪਹਿਲਾਂ ਸਮਝ ਗਏ ਆਪਾਂ ਕਿਉਂ ਕਰਾਉਣਾ ਯਾਰ। ਮੈਂ ਉਹਦਾ ਗੱਲ ਨਹੀਂ, ਮੈਂ ਉਹ ਕਹੀ ਨਹੀਂ, ਮੈਂ ਤਾਂ ਗੱਲ ਨਹੀਂ ਕੀਤੀ ਵੀ ਇਹ ਸਹੀ ਹੈ ਜਾਂ ਉਹ ਸਹੀ ਹੈ। ਮੈਂ ਤਾਂ ਹੁਣ ਕਹਿ ਰਿਹਾ ਵੀ ਹੁਣ ਨਾ ਲੜਾਈ ਹੋਵੇ, ਬਾਹਰਲਾ ਬੰਦਾ ਨਹੀਂ ਹੋਣਾ।
ਚਲੋ ਅਸੀਂ ਚਲੇ ਜਾਂਦੇ ਹਾਂ ਜੀ। ਦਾਖੇ ਵਾਲਾ ਤਜਿੰਦਰ ਵੀ ਬਾਹਰ ਲਈ ਆ, ਉਹਨੂੰ ਵੀ ਭੇਜ।
ਮੈਂ ਕਿਸੇ ਨੂੰ ਨਹੀਂ ਕਹਿਣਾ।
ਹਾਂ, ਉਹਨੂੰ ਵੀ ਭੇਜ ਦਿਓ, ਖੜਾ ਉਹ, ਉਹਨੂੰ ਵੀ ਭੇਜ।
ਮੈਂ ਕਿਸੇ ਨੂੰ
ਇਹ ਮੈਂ ਜਾਂਦਾ ਜੀ, ਤੁਹਾਡੇ ਸਾਹਮਣੇ ਚਲੇ ਜਾਂਦੇ ਆ।
ਬਾਹਰਲੇ ਜਤਿੰਦਰ ਨੂੰ ਬਿਲਕੁਲ ਜਿਹੜੀ ਹੈ।
ਬਾਹਰ ਤਜਿੰਦਰ ਨੂੰ ਵੀ ਭੇਜ ਦਿਓ। ਹਾਂ, ਉਹਨੂੰ ਵੀ ਭੇਜ ਦਿਓ।
ਕਿ ਮਾਮੂਲੀ ਜੀ ਕੋਈ ਤਕਰਾਰਬਾਜ਼ੀ ਹੋਈ ਆ ਆਪਸ ਵਿੱਚ ਵਰਕਰਾਂ ਦਾ, ਕੀ ਕਹਿਣਾ ਸਰ ਬਾਈ?
ਇਹ ਅੱਜ 21 ਦਸੰਬਰ 2024, ਜਿਵੇਂ ਕਿ ਮੁੱਲਾਪੁਰ ਦਾਖਾ ਵਿੱਚ ਮਿਊਨਿਸਪਲ ਕੌਂਸਲ ਦੀਆਂ ਵੋਟਾਂ ਚੱਲ ਰਹੀਆਂ ਨੇ। ਸੋ ਅਸੀਂ ਇੱਥੇ ਸ਼ਹੀਦ
ਸੀਨੀਅਰ ਕਰਨਲ ਹਰਚਰਨ ਸਿੰਘ ਜੀ।
ਹਰਚਰਨ ਸਿੰਘ ਦਾਖਾ ਵਿਖੇ ਖੜੇ ਹਾਂ।
ਸਿੰਘ ਸੇਖੋਂ ਜੀ।
ਸੋ ਇੱਥੇ ਜੀ ਤਿੰਨ ਵਾਰਡਾਂ ਦੀਆਂ ਵੋਟਾਂ ਹੋ ਰਹੀਆਂ ਨੇ। ਸੋ ਇੱਥੇ ਲੜਾਈ ਝਗੜੇ ਵਾਲੀ ਕੋਈ ਗੱਲਬਾਤ ਨਹੀਂ, ਆਪਸ ਵਿੱਚ ਮਾਮੂਲੀ ਗੱਲਬਾਤ ਜ਼ਰੂਰ ਹੋਈ ਸੀ। ਸਾਡੀ ਪੁਲਿਸ ਫੋਰਸ ਬਿਲਕੁਲ ਤੈਨਾਤ ਆ, ਅਲਰਟ, ਪੈਟਰੋਲਿੰਗ ਪਾਰਟੀਆਂ ਲੱਗੀਆਂ ਹੋਈਆਂ ਨੇ, ਨਾਕਾਬੰਦੀ ਕੀਤੀ ਹੋਈ ਆ। ਬਾਕੀ ਕਿਸੇ ਵੀ ਪ੍ਰੋਬਲਮ ਆਉਂਦੀ ਆ, ਜਿੰਨੇ ਵੀ ਕੈਂਡੀਡੇਟਸ ਆ ਉਹਨਾਂ ਨਾਲ ਸਾਡਾ ਸੰਪਰਕ ਆ। ਸੋ ਸਾਡੇ ਵੱਲੋਂ ਵੀ ਮੌਕੇ ਤੇ ਗਸ਼ਤ ਕੀਤੀ ਜਾ ਰਹੀ ਹੈ। ਸੋ ਇਹੋ ਜਿਹੀ ਕੋਈ ਸਮੱਸਿਆ ਨਹੀਂ।
ਸਰ, ਅੱਜ ਨਗਰ ਕੌਂਸਲ ਮੁੱਲਾਪੁਰ ਦਾਖਾ ਲਈ ਵੋਟਾਂ ਪੈ ਰਹੀਆਂ, ਮਾਹੌਲ ਖਰਾਬ ਹੋਣ ਦੇ ਬਾਰੇ ਵੀ ਕਿਹਾ ਜਾ ਰਿਹਾ ਵਾ, ਕੀ ਕਹੋਗੇ ਇਸ ਬਾਰੇ?
ਅੱਜ 21 ਦਸੰਬਰ ਨੂੰ ਜਿਹੜੀਆਂ ਐਮਸੀ ਦੀਆਂ ਇਲੈਕਸ਼ਨ ਹੋ ਰਹੀਆਂ ਨੇ 2024 ਦੀਆਂ ਜੀ, ਇਹਦੇ ਜਿਹੜੇ ਫਿਲਹਾਲ ਇਹ ਅਮਨ ਅਮਾਨ ਨਾਲ ਚੱਲ ਰਹੀਆਂ ਨੇਗੀਆਂ ਤੇ ਮੈਂ ਸਾਰੇ ਵੋਟਰਾਂ ਨੂੰ ਇਹ ਅਪੀਲ ਕਰਦਾਗਾ ਵੀ ਜਿਹੜਾ ਆਪਣੇ ਵੋਟ ਦੇ ਅਧਿਕਾਰ ਹੈਗਾ ਉਹਦੀ ਸੁਚੱਜੇ ਢੰਗ ਨਾਲ, ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਡਰ ਤੋਂ ਜਿਹੜਾ ਉਹਨੂੰ ਐਕਸਰਸਾਈਜ਼ ਕਰੋ।
ਸਰ, ਜਿਹੜੇ ਬਾਹਰੀ ਬੰਦੇ ਪਹੁੰਚੇ ਹੋਏ ਆ ਸ਼ਹਿਰ ਵਿੱਚ, ਉਹਨਾਂ ਨੂੰ ਕੀ ਸੰਦੇਸ਼ ਦਓਗੇ?
ਉਹਨਾਂ ਨੂੰ ਇਹੀ ਆ ਵੀ ਜਿਹੜੇ ਇੱਥੋਂ ਦੇ ਲੋਕਲ ਵੋਟਰ ਨੇ ਜੀ, ਇੱਥੇ ਉਹੀ ਹਾਜ਼ਰ ਰਹਿ ਸਕਦੇ ਨੇ। ਜੇ ਕੋਈ ਫਿਰ ਵੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਉਹਦੇ ਤੇ ਜਿਹੜੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਪੁਲਿਸ ਦਾ ਅੱਜ ਕੋਈ ਪ੍ਰਸ਼ਾਸਨ ਦਾ ਪ੍ਰਭਾਵ ਤਾਂ ਨਹੀਂ ਹੈਗਾ?
ਨਹੀਂ, ਬਿਲਕੁਲ ਅਸੀਂ ਜਿਹੜੀ ਇਹ ਜਿਹੜੀ ਹੈ ਬਿਲਕੁਲ ਉਹ ਬਿਨਾਂ ਕਿਸੇ ਦਬਾਅ ਤੋਂ ਜਿਹੜੇ ਇਹ ਚੱਲ ਰਹੇ ਨੇ।
ਕੀ ਚੱਕਰ ਕੀ ਸੀ?
ਉਹ ਤੁਸੀਂ ਚੁੱਪ ਨੂੰ ਮੈਂ ਬੁਲਾਇਆ ਨਹੀਂ, ਤੈਨੂੰ ਬੁਲਾਇਆ?
ਆਪਸ ਨਹੀਂ ਲੜਨਾ ਜੀ, ਆਪਸ ਨਹੀਂ ਲੜਨਾ। ਇੱਥੇ ਵੀ ਵਾਧੂ ਜਿੰਨਾ ਵੀ ਵੋਟ ਹੈ ਬਾਹਰ ਜਾਓ ਜੀ, ਚਲੋ।
ਜਵਾਨ ਚਾਰੇ ਚੱਲਦੀ ਆ।
ਜਿੰਨਾ ਵੀ ਵੋਟ ਹੈ ਬਾਹਰ ਚਲੋ।
ਤੁਸੀਂ ਮਿੰਟ ਕੋਲ ਜਾਓ, ਮੈਂ ਇੱਥੇ ਖੜੀ ਹਾਂ। ਜਾਓ
ਸਾਰਿਆਂ ਨੇ
ਕਹਿਣ ਦਾ ਮਤਲਬ, ਪਰ ਮੈਂ ਬੋਲਿਆ ਨਹੀਂ, ਚਲੋ ਮੈਂ ਤਾਂ ਚਲਿਆ ਹਾਂ, ਨਹੀਂ, ਸਮਝ ਗਿਆ ਮੈਂ ਤੁਹਾਡੀ ਗੱਲ, ਮੈਂ ਚਲਿਆ ਜਾਂਦਾ ਜੀ, ਕੋਈ ਗੱਲ ਹੈ, ਪਰ ਮੈਂ ਇਹਨਾਂ ਨੂੰ ਗੋਲਕੀ ਤੋਂ ਮਾਰ
ਮੈਂ ਤੈਨੂੰ ਗਲਤ ਨਹੀਂ ਕਿਹਾ। ਮੈਂ ਹੁਣ ਮਾਹੌਲ ਖਰਾਬ ਪਹਿਲਾਂ ਸਮਝ ਗਿਆ, ਆਪਾਂ ਕਿਉਂ ਕਰਾਉਣਾ ਯਾਰ। ਮੈਂ ਉਹਦਾ ਗੱਲ ਨਹੀਂ, ਮੈਂ ਉਹ ਕਹੀ ਨਹੀਂ, ਮੈਂ ਤਾਂ ਗੱਲ ਨਹੀਂ ਕੀਤੀ ਵੀ ਇਹ ਸਹੀ ਹੈ ਜਾਂ ਉਹ ਸਹੀ ਹੈ। ਮੈਂ ਤਾਂ ਹੁਣ ਕਹਿ ਰਿਹਾ ਵੀ ਹੁਣ ਨਾ ਲੜਾਈ ਹੋਵੇ, ਬਾਹਰਲਾ ਬੰਦਾ ਨਹੀਂ ਹੋਣਾ।
ਚਲੋ ਅਸੀਂ ਚਲੇ ਜਾਂਦੇ ਹਾਂ ਜੀ। ਦਾਖੇ ਵਾਲਾ ਤਜਿੰਦਰ ਵੀ ਬਾਹਰ ਲਈ ਆ, ਉਹਨੂੰ ਵੀ ਭੇਜ।
ਮੈਂ ਕਿਸੇ ਨੂੰ ਨਹੀਂ ਕਹਿਣਾ।
ਹਾਂ, ਉਹਨੂੰ ਵੀ ਭੇਜ ਦਿਓ, ਖੜਾ ਉਹ, ਉਹਨੂੰ ਵੀ ਭੇਜ। ਇਹ ਮੈਂ ਜਾਂਦਾ ਜੀ, ਤੁਹਾਡੇ ਸਾਹਮਣੇ ਚਲੇ ਜਾਂਦੇ ਹਾਂ। ਬਾਕੀ ਤਜਿੰਦਰ ਨੂੰ ਵੀ ਭੇਜ ਦਿਓ।
ਬਿਲਕੁਲ ਜਿਹੜੀ ਹੈ।
ਹਾਂ, ਉਹਨੂੰ ਵੀ ਭੇਜ ਦਿਓ।
ਕਿ ਮਾਮੂਲੀ ਜੀ ਕੋਈ ਤਕਰਾਰਬਾਜ਼ੀ ਹੋਈ ਆ ਆਪਸ ਵਿੱਚ ਵਰਕਰਾਂ ਦਾ, ਕੀ ਕਹਿਣਾ ਸਰ ਬਾਈ?
ਇਹ ਅੱਜ 21 ਦਸੰਬਰ 2024, ਜਿਵੇਂ ਕਿ ਮੁੱਲਾਪੁਰ ਦਾਖਾ ਵਿੱਚ ਮਿਊਨਿਸਪਲ ਕੌਂਸਲ ਦੀਆਂ ਵੋਟਾਂ ਚੱਲ ਰਹੀਆਂ ਨੇ। ਸੋ ਅਸੀਂ ਇੱਥੇ ਸ਼ਹੀਦ
ਸੀਨੀਅਰ ਕਰਨਲ ਹਰਚਰਨ ਸਿੰਘ ਜੀ।
ਹਰਚਰਨ ਸਿੰਘ ਦਾਖਾ ਵਿਖੇ ਖੜੇ ਹਾਂ।
ਸਿੰਘ ਸੇਖੋਂ ਜੀ।
ਸੋ ਇੱਥੇ ਜੀ ਤਿੰਨ ਵਾਰਡਾਂ ਦੀਆਂ ਵੋਟਾਂ ਹੋ ਰਹੀਆਂ ਨੇ। ਸੋ ਇੱਥੇ ਲੜਾਈ ਝਗੜੇ ਵਾਲੀ ਕੋਈ ਗੱਲਬਾਤ ਨਹੀਂ, ਆਪਸ ਵਿੱਚ ਮਾਮੂਲੀ ਗੱਲਬਾਤ ਜ਼ਰੂਰ ਹੋਈ ਸੀ। ਸਾਡੀ ਪੁਲਿਸ ਫੋਰਸ ਬਿਲਕੁਲ ਤੈਨਾਤ ਆ, ਅਲਰਟ, ਪੈਟਰੋਲਿੰਗ ਪਾਰਟੀਆਂ ਲੱਗੀਆਂ ਹੋਈਆਂ ਨੇ, ਨਾਕਾਬੰਦੀ ਕੀਤੀ ਹੋਈ ਆ। ਬਾਕੀ ਕਿਸੇ ਵੀ ਪ੍ਰੋਬਲਮ ਆਉਂਦੀ ਆ, ਜਿੰਨੇ ਵੀ ਕੈਂਡੀਡੇਟਸ ਆ, ਉਹਨਾਂ ਨਾਲ ਸਾਡਾ ਸੰਪਰਕ ਆ। ਸੋ ਸਾਡੇ ਵੱਲੋਂ ਵੀ ਮੌਕੇ ਤੇ ਗਸ਼ਤ ਕੀਤੀ ਜਾ ਰਹੀ ਹੈ। ਸੋ ਇਹੋ ਜਿਹੀ ਕੋਈ ਸਮੱਸਿਆ ਨਹੀਂ।
ਸਰ, ਅੱਜ ਨਗਰ ਕੌਂਸਲ ਮੁੱਲਾਪੁਰ ਦਾਖਾ ਲਈ ਵੋਟਾਂ ਪੈ ਰਹੀਆਂ, ਮਾਹੌਲ ਖਰਾਬ ਹੋਣ ਦੇ ਬਾਰੇ ਵੀ ਕਿਹਾ ਜਾ ਰਿਹਾ ਵਾ, ਕੀ ਕਹੋਗੇ ਇਸ ਬਾਰੇ?
ਅੱਜ 21 ਦਸੰਬਰ ਨੂੰ ਜਿਹੜੀਆਂ ਐਮਸੀ ਦੀਆਂ ਇਲੈਕਸ਼ਨ ਹੋ ਰਹੀਆਂ ਨੇ 2024 ਦੀਆਂ ਜੀ, ਇਹਦੇ ਜਿਹੜੇ ਫਿਲਹਾਲ ਇਹ ਅਮਨ ਅਮਾਨ ਨਾਲ ਚੱਲ ਰਹੀਆਂ ਨੇਗੀਆਂ ਤੇ ਮੈਂ ਸਾਰੇ ਵੋਟਰਾਂ ਨੂੰ ਇਹ ਅਪੀਲ ਕਰਦਾਗਾ ਵੀ ਜਿਹੜਾ ਆਪਣੇ ਵੋਟ ਦੇ ਅਧਿਕਾਰ ਹੈਗਾ, ਉਹਦੀ ਸੁਚੱਜੇ ਢੰਗ ਨਾਲ, ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਡਰ ਤੋਂ ਜਿਹੜਾ ਉਹਨੂੰ ਐਕਸਰਸਾਈਜ਼ ਕਰੋ।
ਸਰ, ਜਿਹੜੇ ਬਾਹਰੀ ਬੰਦੇ ਪਹੁੰਚੇ ਹੋਏ ਆ ਸ਼ਹਿਰ ਵਿੱਚ, ਉਹਨਾਂ ਨੂੰ ਕੀ ਸੰਦੇਸ਼ ਦਓਗੇ?
ਉਹਨਾਂ ਨੂੰ ਇਹੀ ਆ ਵੀ ਜਿਹੜੇ ਇੱਥੋਂ ਦੇ ਲੋਕਲ ਵੋਟਰ ਨੇ ਜੀ, ਇੱਥੇ ਉਹੀ ਹਾਜ਼ਰ ਰਹਿ ਸਕਦੇ ਨੇ। ਜੇ ਕੋਈ ਫਿਰ ਵੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਉਹਦੇ ਤੇ ਜਿਹੜੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਪੁਲਿਸ ਦਾ ਅੱਜ ਕੋਈ ਪ੍ਰਸ਼ਾਸਨ ਦਾ ਪ੍ਰਭਾਵ ਤਾਂ ਨਹੀਂ ਹੈਗਾ?
ਨਹੀਂ, ਬਿਲਕੁਲ ਅਸੀਂ ਜਿਹੜੀ ਇਹ ਜਿਹੜੀ ਹੈ ਬਿਲਕੁਲ ਉਹ ਬਿਨਾਂ ਕਿਸੇ ਦਬਾਅ ਤੋਂ ਜਿਹੜੇ ਇਹ ਚੱਲ ਰਹੇ ਨੇ।
ਕੀ ਚੱਕਰ ਕੀ ਸੀ?
ਉਹ ਤੇਰੀ ਚੌਕ ਨੂੰ ਮੈਂ ਬੁਲਾਇਆ ਨਹੀਂ, ਤੈਨੂੰ ਬੁਲਾਇਆ?
ਆਪਸ ਨਹੀਂ ਲੜਨਾ ਜੀ, ਆਪਸ ਨਹੀਂ ਲੜਨਾ।
ਇੱਥੇ ਵਾਧੂ ਜ਼ਬਾਨ ਜ਼ਿਆਦਾ ਚੱਲਦੀ ਆ।
ਜਿੰਨਾ ਵੀ ਵੋਟ ਹੈ ਬਾਹਰ ਜਾਓ ਜੀ, ਚਲੋ। ਜਿੰਨਾ ਵੀ ਵੋਟ ਹੈ ਬਾਹਰ ਚਲੋ।
ਤੁਸੀਂ ਮਿੰਟ ਕੋਲ ਜਾਓ, ਮੈਂ ਇੱਥੇ ਖੜੀ ਹਾਂ। ਜਾਓ ਤੁਸੀਂ।
ਸਾਰਿਆਂ ਨੇ
ਕਹਿਣ ਦਾ ਮਤਲਬ, ਪਰ ਮੈਂ ਬੋਲਿਆ ਨਹੀਂ, ਚਲੋ ਮੈਂ ਤਾਂ ਚਲਾ ਹਾਂ, ਨਹੀਂ ਸਮਝ ਗਿਆ ਮੈਂ ਤੁਹਾਡੀ ਗੱਲ, ਮੈਂ ਚਲਿਆ ਜਾਂਦਾ ਜੀ, ਤੁਹਾਡੀ ਗੱਲ ਹੈ, ਪਰ ਮੈਂ ਇਹਨਾਂ ਨੂੰ ਬੋਲੀ ਤੋਂ ਮਰ ਕੇ
ਮੈਂ ਤੈਨੂੰ ਗਲਤ ਨਹੀਂ ਕਿਹਾ। ਮੈਂ ਪਹਿਲਾਂ ਸਮਝ ਗਿਆ, ਆਪਾਂ ਕਿਉਂ ਕਰਾਉਣਾ ਯਾਰ। ਮੈਂ ਉਹਦਾ ਗੱਲ ਨਹੀਂ, ਮੈਂ ਉਹ ਕਹੀ ਨਹੀਂ, ਮੈਂ ਤਾਂ ਗੱਲ ਨਹੀਂ ਕੀਤੀ ਵੀ ਇਹ ਸਹੀ ਹੈ ਜਾਂ ਉਹ ਸਹੀ ਹੈ। ਮੈਂ ਤਾਂ ਹੁਣ ਕਹਿ ਰਿਹਾ ਵੀ ਹੁਣ ਮੰਨ ਲਈ ਬਾਹਰਲਾ ਬੰਦਾ ਨਹੀਂ ਹੋਣਾ।
ਚਲੋ ਅਸੀਂ ਚਲੇ ਜਾਂਦੇ ਹਾਂ ਜੀ। ਦਾਖੇ ਵਾਲਾ ਤਜਿੰਦਰ ਵੀ ਬਾਹਰ ਲਈ ਆ, ਉਹਨੂੰ ਵੀ ਭੇਜ।
ਮੈਂ ਕਿਸੇ ਨੂੰ ਨਹੀਂ ਕਹਿਣਾ।
ਹਾਂ, ਉਹਨੂੰ ਵੀ ਭੇਜ ਦਿਓ, ਖੜਾ ਉਹ, ਉਹਨੂੰ ਵੀ ਭੇਜ। ਇਹ ਮੈਂ ਜਾਂਦਾ ਜੀ, ਤੁਹਾਡੇ ਸਾਹਮਣੇ ਚਲੇ ਜਾਂਦੇ ਹਾਂ। ਬਾਕੀ ਤਜਿੰਦਰ ਨੂੰ ਵੀ ਭੇਜ ਦਿਓ।
ਬਿਲਕੁਲ ਜਿਹੜੀ ਹੈ।
ਹਾਂ, ਉਹਨੂੰ ਵੀ ਭੇਜ ਦਿਓ।
ਕਿ ਮਾਮੂਲੀ ਜੀ ਕੋਈ ਤਕਰਾਰਬਾਜ਼ੀ ਹੋਈ ਆ ਆਪਸ ਵਿੱਚ ਵਰਕਰਾਂ ਦਾ, ਕੀ ਕਹਿਣਾ ਸਰ ਬਈ?
ਨਹੀਂ, ਅੱਜ 21 ਦਸੰਬਰ 2024, ਜਿਵੇਂ ਕਿ ਮੁੱਲਾਪੁਰ ਦਾਖਾ ਵਿੱਚ ਮਿਊਨਿਸਪਲ ਕੌਂਸਲ ਦੀਆਂ ਵੋਟਾਂ ਚੱਲ ਰਹੀਆਂ ਨੇ। ਸੋ ਅਸੀਂ ਇੱਥੇ ਸ਼ਹੀਦ
ਸੀਨੀਅਰ ਕਰਨਲ ਹਰਚਰਨ ਸਿੰਘ ਜੀ ਸਿੰਘ ਸੇਖੋਂ ਜੀ।
ਹਰਚਰਨ ਸਿੰਘ ਦਾਖਾ ਵਿੱਚ ਖੜੇ ਹਾਂ। ਸੋ ਇੱਥੇ ਜੀ ਤਿੰਨ ਵਾਰਡਾਂ ਦੀਆਂ ਵੋਟਾਂ ਹੋ ਰਹੀਆਂ ਨੇ। ਸੋ ਇੱਥੇ ਲੜਾਈ ਝਗੜੇ ਵਾਲੀ ਕੋਈ ਗੱਲਬਾਤ ਨਹੀਂ, ਆਪਸ ਵਿੱਚ ਮਾਮੂਲੀ ਗੱਲਬਾਤ ਜ਼ਰੂਰ ਹੋਈ ਸੀ। ਸਾਡੀ ਪੁਲਿਸ ਫੋਰਸ ਬਿਲਕੁਲ ਤੈਨਾਤ ਆ, ਅਲਰਟ, ਪੈਟਰੋਲਿੰਗ ਪਾਰਟੀਆਂ ਲੱਗੀਆਂ ਹੋਈਆਂ ਨੇ, ਨਾਕਾਬੰਦੀ ਕੀਤੀ ਹੋਈ ਆ। ਬਾਕੀ ਕਿਸੇ ਵੀ ਪ੍ਰੋਬਲਮ ਆਉਂਦੀ ਆ, ਜਿੰਨੇ ਵੀ ਕੈਂਡੀਡੇਟਸ ਆ ਉਹਨਾਂ ਨਾਲ ਸਾਡਾ ਸੰਪਰਕ ਆ। ਸੋ ਸਾਡੇ ਵੱਲੋਂ ਵੀ ਮੌਕੇ ਤੇ ਗਸ਼ਤ ਕੀਤੀ ਜਾ ਰਹੀ ਹੈ। ਸੋ ਇਹੋ ਜਿਹੀ ਕੋਈ ਸਮੱਸਿਆ ਨਹੀਂ।
ਸਰ, ਅੱਜ ਨਗਰ ਕੌਂਸਲ ਮੁੱਲਾਪੁਰ ਦਾਖਾ ਲਈ ਵੋਟਾਂ ਪੈ ਰਹੀਆਂ, ਮਾਹੌਲ ਖਰਾਬ ਹੋਣ ਦੇ ਬਾਰੇ ਵੀ ਕਿਹਾ ਜਾ ਰਿਹਾ ਵਾ, ਕੀ ਕਹੋਗੇ ਇਸ ਬਾਰੇ?
ਅੱਜ 21 ਦਸੰਬਰ ਨੂੰ ਜਿਹੜੀਆਂ ਐਮਸੀ ਦੀਆਂ ਇਲੈਕਸ਼ਨ ਹੋ ਰਹੀਆਂ ਨੇ 2024 ਦੀਆਂ ਜੀ, ਇਹਦੇ ਜਿਹੜੇ ਫਿਲਹਾਲ ਇਹ ਅਮਨ ਅਮਾਨ ਨਾਲ ਚੱਲ ਰਹੀਆਂ ਨੇਗੀਆਂ ਤੇ ਮੈਂ ਸਾਰੇ ਵੋਟਰਾਂ ਨੂੰ ਇਹ ਅਪੀਲ ਕਰਦਾਗਾ ਵੀ ਜਿਹੜਾ ਆਪਣੇ ਵੋਟ ਦੇ ਅਧਿਕਾਰ ਹੈਗਾ ਉਹਦੀ ਸੁਚੱਜੇ ਢੰਗ ਨਾਲ, ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਡਰ ਤੋਂ ਜਿਹੜਾ ਉਹਨੂੰ ਐਕਸਰਸਾਈਜ਼ ਕਰੋ।
ਸਰ, ਜਿਹੜੇ ਬਾਹਰੀ ਬੰਦੇ ਪਹੁੰਚੇ ਹੋਏ ਸ਼ਹਿਰ ਵਿੱਚ, ਉਹਨਾਂ ਨੂੰ ਕੀ ਸੰਦੇਸ਼ ਦਓਗੇ?
ਉਹਨਾਂ ਨੂੰ ਇਹੀ ਆ ਵੀ ਜਿਹੜੇ ਇੱਥੋਂ ਦੇ ਲੋਕਲ ਵੋਟਰ ਨੇ ਜੀ, ਇੱਥੇ ਉਹੀ ਹਾਜ਼ਰ ਰਹਿ ਸਕਦੇ ਨੇ। ਜੇ ਕੋਈ ਫਿਰ ਵੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਉਹਦੇ ਤੇ ਜਿਹੜੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਪੁਲਿਸ ਦਾ ਅੱਜ ਕੋਈ ਪ੍ਰਸ਼ਾਸਨ ਦਾ ਪ੍ਰਭਾਵ ਤਾਂ ਨਹੀਂ ਹੈਗਾ?
ਨਹੀਂ, ਬਿਲਕੁਲ ਅਸੀਂ ਜਿਹੜੀ ਇਹ ਜਿਹੜੀ ਹੈ ਬਿਲਕੁਲ ਉਹ ਬਿਨਾਂ ਕਿਸੇ ਦਬਾਅ ਤੋਂ ਜਿਹੜੇ ਇਹ ਚੱਲ ਰਹੇ ਨੇ।
ਕੀ ਚੱਕਰ ਕੀ ਸੀ?
ਉਹ ਤੁਸੀਂ ਚੁੱਪ ਕਰੋ, ਮੈਂ ਬੁਲਾਇਆ ਨਹੀਂ ਤੈਨੂੰ, ਬੁਲਾਇਆ?
ਆਪਸ ਨਹੀਂ ਲੜਨਾ ਜੀ, ਆਪਸ ਨਹੀਂ ਲੜਨਾ। ਇੱਥੇ ਵੀ ਵਾਧੂ ਜਿੰਨਾ ਵੀ ਵੋਟ ਹੈ ਬਾਹਰ ਜਾਓ ਜੀ, ਚਲੋ।
ਜ਼ਬਾਨ ਜ਼ਿਆਦਾ ਚੱਲਦੀ ਆ।
ਜਿੰਨਾ ਵੀ ਵੋਟ ਹੈ ਬਾਹਰ ਚਲੋ।
ਤੁਸੀਂ ਮਿੰਟ ਕੋਲ ਜਾਓ, ਮੈਂ ਇੱਥੇ ਖੜੀ ਹਾਂ। ਜਾਓ ਤੁਸੀਂ।
ਸਾਰਿਆਂ ਨੇ।
ਕਹਿਣ ਦਾ ਮਤਲਬ, ਪਰ ਮੈਂ ਬੋਲਿਆ ਨਹੀਂ, ਚਲੋ ਮੈਂ ਤਾਂ ਚਲਾ ਜਾਂਦਾ।
ਮੈਂ ਤੈਨੂੰ ਗਲਤ ਨਹੀਂ ਕਿਹਾ।
ਹਾਂ, ਨਹੀਂ, ਸਮਝ ਗਿਆ ਮੈਂ ਤੁਹਾਡੀ ਗੱਲ, ਮੈਂ ਚਲਿਆ ਜਾਂਦਾ ਜੀ, ਉਹ ਨਹੀਂ ਗੱਲ ਹੈ। ਪਰ ਮੈਂ ਇਹਨਾਂ ਨੂੰ ਬੋਲੀ ਤੋਂ ਮਾਰ ਕੇ
ਮੈਂ ਗਲਤ ਮੈਂ ਨਹੀਂ ਕਹਿੰਦਾ, ਮੈਂ ਕਹਿੰਦਾ ਹੁਣ ਮੈਂ ਮਾਹੌਲ ਖਰਾਬ ਪਹਿਲਾਂ ਸਮਝ ਕੇ ਆਪਾਂ ਕਿਉਂ ਕਰਾਉਣਾ ਯਾਰ। ਮੈਂ ਉਹਦਾ ਗੱਲ ਨਹੀਂ, ਮੈਂ ਉਹ ਕਹੀ ਨਹੀਂ, ਮੈਂ ਤਾਂ ਗੱਲ ਨਹੀਂ ਕੀਤੀ ਵੀ ਇਹ ਸਹੀ ਹੈ ਜਾਂ ਉਹ ਸਹੀ ਹੈ। ਮੈਂ ਤਾਂ ਹੁਣ ਕਹਿ ਰਿਹਾ ਵੀ ਹੁਣ ਨਾ ਲੜਾਈ ਹੋਣੀ, ਬਾਹਰਲਾ ਬੰਦਾ ਨਹੀਂ ਹੋਣਾ।
ਚਲੋ ਅਸੀਂ ਚਲੇ ਜਾਂਦੇ ਹਾਂ ਜੀ। ਉਹ ਦਾਖੇ ਵਾਲਾ ਤਜਿੰਦਰ ਵੀ ਬਾਹਰ ਲਈ ਆ, ਉਹਨੂੰ ਵੀ ਭੇਜ।
ਮੈਂ ਕਿਸੇ ਨੂੰ ਨਹੀਂ ਕਹਿਣਾ।
ਹਾਂ, ਉਹਨੂੰ ਵੀ ਭੇਜ ਦਿਓ, ਖੜਾ ਉਹ, ਉਹਨੂੰ ਵੀ ਭੇਜ। ਇਹ ਮੈਂ ਜਾਂਦਾ ਜੀ, ਤੁਹਾਡੇ ਸਾਹਮਣੇ ਚਲੇ ਜਾਂਦੇ ਆ।
ਬਾਹਰਲੇ ਜਤਿੰਦਰ ਨੂੰ ਬਿਲਕੁਲ ਜਿਹੜੀ ਹੈ।
ਬਾਕੀ ਤਜਿੰਦਰ ਨੂੰ ਵੀ ਭੇਜ ਦਿਓ। ਹਾਂ, ਉਹਨੂੰ ਵੀ ਭੇਜ ਦਿਓ।
ਤੇ ਕਿ ਮਾਮੂਲੀ ਜੀ ਕੋਈ ਤਕਰਾਰਬਾਜ਼ੀ ਹੋਈ ਆ ਆਪਸ ਵਿੱਚ ਵਰਕਰਾਂ ਦਾ, ਕੀ ਕਹਿਣਾ ਸਰ ਬਾਈ?
ਇਹ ਅੱਜ 21 ਦਸੰਬਰ 2024, ਜਿਵੇਂ ਕਿ ਮੁੱਲਾਪੁਰ ਦਾਖਾ ਵਿੱਚ ਮਿਊਨਿਸਪਲ ਕੌਂਸਲ ਦੀਆਂ ਵੋਟਾਂ ਚੱਲ ਰਹੀਆਂ ਨੇ। ਸੋ ਅਸੀਂ ਇੱਥੇ ਸ਼ਹੀਦ
ਸੀਨੀਅਰ ਕਰਨਲ ਹਰਚਰਨ ਸਿੰਘ ਜੀ ਸਿੰਘ ਸੇਖੋਂ ਜੀ।
ਹਰਚੰਦ ਸਿੰਘ ਦਾਖਾ ਵਿੱਚ ਖੜੇ ਹਾਂ। ਸੋ ਇੱਥੇ ਜੀ ਤਿੰਨ ਵਾਰਡਾਂ ਦੀਆਂ ਵੋਟਾਂ ਹੋ ਰਹੀਆਂ ਨੇ। ਸੋ ਇੱਥੇ ਲੜਾਈ ਝਗੜੇ ਵਾਲੀ ਕੋਈ ਗੱਲਬਾਤ ਨਹੀਂ, ਆਪਸ ਵਿੱਚ ਮਾਮੂਲੀ ਗੱਲਬਾਤ ਜ਼ਰੂਰ ਹੋਈ ਸੀ। ਸਾਡੀ ਪੁਲਿਸ ਫੋਰਸ ਬਿਲਕੁਲ ਤੈਨਾਤ ਆ, ਅਲਰਟ, ਪੈਟਰੋਲਿੰਗ ਪਾਰਟੀਆਂ ਲੱਗੀਆਂ ਹੋਈਆਂ ਨੇ, ਨਾਕਾਬੰਦੀ ਕੀਤੀ ਹੋਈ ਆ। ਬਾਕੀ ਕਿਸੇ ਵੀ ਪ੍ਰੋਬਲਮ ਆਉਂਦੀ ਆ, ਜਿੰਨੇ ਵੀ ਕੈਂਡੀਡੇਟਸ ਆ ਉਹਨਾਂ ਨਾਲ ਸਾਡਾ ਸੰਪਰਕ ਆ। ਸੋ ਸਾਡੇ ਵੱਲੋਂ ਵੀ ਮੌਕੇ ਤੇ ਗਸ਼ਤ ਕੀਤੀ ਜਾ ਰਹੀ ਹੈ। ਸੋ ਇਹੋ ਜਿਹੀ ਕੋਈ ਸਮੱਸਿਆ ਨਹੀਂ।
ਸਰ, ਅੱਜ ਨਗਰ ਕੌਂਸਲ ਮੁੱਲਾਪੁਰ ਦਾਖਾ ਲਈ ਵੋਟਾਂ ਪੈ ਰਹੀਆਂ, ਮਾਹੌਲ ਖਰਾਬ ਹੋਣ ਦੇ ਬਾਰੇ ਵੀ ਕਿਹਾ ਜਾ ਰਿਹਾ ਵਾ, ਕੀ ਕਹੋਗੇ ਇਸ ਬਾਰੇ?
ਅੱਜ 21 ਦਸੰਬਰ ਨੂੰ ਜਿਹੜੀਆਂ ਐਮਸੀ ਦੀਆਂ ਇਲੈਕਸ਼ਨ ਹੋ ਰਹੀਆਂ ਨੇ 2024 ਦੀਆਂ ਜੀ, ਇਹਦੇ ਜਿਹੜੇ ਫਿਲਹਾਲ ਇਹ ਅਮਨ ਅਮਾਨ ਨਾਲ ਚੱਲ ਰਹੀਆਂ ਨੇਗੀਆਂ ਤੇ ਮੈਂ ਸਾਰੇ ਵੋਟਰਾਂ ਨੂੰ ਇਹ ਅਪੀਲ ਕਰਦਾਗਾ ਵੀ ਜਿਹੜਾ ਆਪਣੇ ਵੋਟ ਦੇ ਅਧਿਕਾਰ ਹੈਗਾ ਉਹਦੀ ਸੁਚੱਜੇ ਢੰਗ ਨਾਲ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਡਰ ਤੋਂ ਜਿਹੜਾ ਉਹਨੂੰ ਐਕਸਰਸਾਈਜ਼ ਕਰੋ।
ਸਰ, ਜਿਹੜੇ ਬਾਹਰੀ ਬੰਦੇ ਪਹੁੰਚੇ ਹੋਏ ਆ ਸ਼ਹਿਰ ਵਿੱਚ, ਉਹਨਾਂ ਨੂੰ ਕੀ ਸੰਦੇਸ਼ ਦਓਗੇ?
ਉਹਨਾਂ ਨੂੰ ਇਹੀ ਆ ਵੀ ਜਿਹੜੇ ਇੱਥੋਂ ਦੇ ਲੋਕਲ ਵੋਟਰ ਨੇ ਜੀ, ਇੱਥੇ ਉਹੀ ਹਾਜ਼ਰ ਰਹਿ ਸਕਦੇ ਨੇ। ਜੇ ਕੋਈ ਫਿਰ ਵੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਉਹਦੇ ਤੇ ਜਿਹੜੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਪੁਲਿਸ ਦਾ ਅੱਜ ਕੋਈ ਪ੍ਰਸ਼ਾਸਨ ਦਾ ਪ੍ਰਭਾਵ ਤਾਂ ਨਹੀਂ ਹੈਗਾ?
ਨਹੀਂ, ਬਿਲਕੁਲ ਅਸੀਂ ਜਿਹੜੀ ਇਹ ਜਿਹੜੀ ਹੈ ਬਿਲਕੁਲ ਉਹ ਬਿਨਾਂ ਕਿਸੇ ਦਬਾਅ ਤੋਂ ਜਿਹੜੇ ਇਹ ਚੱਲ ਰਹੇ ਨੇ।
ਕੀ ਚੱਕਰ ਕੀ ਸੀ?
ਉਹ ਤੁਸੀਂ ਚੁੱਪ ਕਰੋ, ਮੈਂ ਬੁਲਾਇਆ ਨਹੀਂ ਤੈਨੂੰ, ਬੁਲਾਇਆ?
ਆਪਸ ਨਹੀਂ ਲੜਨਾ ਜੀ, ਆਪਸ ਨਹੀਂ ਲੜਨਾ। ਇੱਥੇ ਵੀ ਵਾਧੂ ਜਿੰਨਾ ਵੀ ਵੋਟ ਹੈ ਬਾਹਰ ਜਾਓ ਜੀ, ਚਲੋ।
ਜ਼ਬਾਨ ਜ਼ਿਆਦਾ ਚੱਲਦੀ ਆ।
ਜਿੰਨਾ ਵੀ ਵੋਟ ਨਹੀਂ, ਬਾਹਰ ਚਲੋ।
ਤੁਸੀਂ ਮਿੰਟ ਕੋਲ ਜਾਓ, ਮੈਂ ਇੱਥੇ ਖੜੀ ਹਾਂ। ਜਾਓ।
ਸਾਰਿਆਂ ਨੇ
ਕਹਿਣ ਦਾ ਮਤਲਬ, ਪਰ ਮੈਂ ਬੋਲਿਆ ਨਹੀਂ, ਚਲੋ ਮੈਂ ਤਾਂ ਚਲਾ ਹਾਂ, ਸਮਝ ਗਿਆ ਮੈਂ ਤੁਹਾਡੀ ਗੱਲ, ਮੈਂ ਚਲਿਆ ਜਾਂਦਾ ਜੀ, ਉਹ ਨਹੀਂ ਗੱਲ ਹੈ, ਪਰ ਮੈਂ ਇਹਨਾਂ ਨੂੰ ਬੋਲੀ ਤੋਂ ਮਰਜ਼ੀ।
ਮੈਂ ਤੈਨੂੰ ਗਲਤ ਨਹੀਂ ਕਿਹਾ। ਪਹਿਲਾਂ ਸਮਝ ਆਪਾਂ ਕਿਉਂ ਕਰਾਉਂਦੇ।